ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਘਰੇਲੂ ਕਲੇਸ਼ ਕਿਸ ਹੱਦ ਤੱਕ ਪਹੁੰਚ ਸਕਦਾ ਹੈ, ਇਹ ਇਸ ਖਬਰ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਹ ਖਬਰ ਹੈ ਮਿਤੇਸ਼ ਕੁਮਾਰ ਦੇ ਨਾਲ ਸੰਬੰਧਿਤ, ਜਿਸ ਦੇ ਵੱਲੋਂ ਆਪਣੀ ਪਤਨੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਦੇ ਉੱਤੇ ਅ, ਪਤਨੀ ਨੂੰ ਮਾਰਨ ਦੇ ਅਟੈਂਪਟ ਟੂ ਮਰਡਰ ਚਾਰਜੇਸ ਲਗਾਏ ਗਏ ਨੇ। ਤਾਂ ਅਸੀਂ ਜਾਣਦੇ ਹਾਂ ਕਿ ਮਿਤੇਸ਼ ਕੁਮਾਰ ਤੇ ਉਸ ਦੀ ਪਤਨੀ ਦਾ ਡਿਵੋਰਸ ਦਾ ਪ੍ਰੋਸੈਸ ਚੱਲ ਰਿਹਾ ਸੀ। ਮਿਤੇਸ਼ ਦੇ ਕਹੇ ਦੇ ਮੁਤਾਬਿਕ ਉਸ ਦੀ ਪਤਨੀ ਲੋੜ ਨਾਲੋਂ ਵੱਧ ਪੈਸੇ ਡਿਵੋਰਸ ਦੇ ਲਈ ਮੰਗ ਰਹੀ ਸੀ। ਇਸ ਸਾਲ ਗਿਆਰਾਂ ਜਨਵਰੀ ਤੋਂ ਕੁਝ ਮਹੀਨੇ ਪਹਿਲਾਂ ਤੱਕ ਮਿਤੇਸ਼ ਦੀ ਐਕਸ ਵਾਈਫ ਨੇ ਆਪਣੇ ਬੱਚਿਆਂ ਨੂੰ ਨਹੀਂ ਸੀ ਦੇਖਿਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਅਰੇਂਜਮੈਂਟ ਬਣੀ, ਜਿਸ ਤੋਂ ਬਾਅਦ ਮਿਤੇਸ਼ ਨੇ ਕਿਹਾ ਕਿ ਉਹ ਸਟੈਂਡਰਡ ਰੋਡ ਤੇ ਮੈਕਡੋਨਲਡ ਤੇ ਬੱਚਿਆਂ ਨੂੰ ਉਸ ਨੂੰ ਮਿਲਾਉਣ ਲਈ ਲੈ ਕੇ ਆਵੇਗਾ। ਜਦੋਂ ਸ਼ਾਮੀ ਸੱਤ ਵੱਜ ਕੇ ਸੰਤਾਲੀ ਮਿੰਟ ਦੇ ਕਰੀਬ ਉਹ ਉੱਥੇ ਪਹੁੰਚੀ ਤਾਂ ਉੱਥੇ ਬੱਚੇ ਨਹੀਂ ਸਨ, ਬਲਕਿ ਮਿਤੇਸ਼ ਇਕੱਲਾ ਹੀ ਸੀ। ਮਿਤੇਸ਼ ਕੁਮਾਰ ਉੱਥੇ ਇੱਕ ਛੁਰਾ ਲੈ ਕੇ ਨਾਲ ਗਿਆ ਸੀ। ਜਦੋਂ ਉਸ ਦੀ ਐਕਸ ਵਾਈਫ ਉੱਥੇ ਪੁੱਜੀ ਤਾਂ ਉਸਨੇ ਉਸ ਤੇ ਹਮਲਾ ਕਰ ਦਿੱਤਾ। ਇਹ ਹਮਲਾ ਕਰੀਬ ਸੱਤ ਮਿੰਟ ਚੁਤਾਲੀ ਸੈਕਿੰਡ ਚੱਲਿਆ। ਮੈਕਡੋਨਲਡ ਸਟਾਫ ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਮਿਤੇਸ਼ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਮੈਨੂੰ ਨਾ ਰੋਕੋ, ਮੈਂ ਇਸ ਨੂੰ ਮਾਰ ਕੇ ਜੇਲ੍ਹ ਚਲਾ ਜਾਵਾਂਗਾ ਤੇ ਸਾਰੇ ਪੈਸੇ ਮੇਰੇ ਬੱਚਿਆਂ ਕੋਲ ਰਹਿਣਗੇ। ਮਿਤੇਸ਼ ਦੇ ਵੱਲੋਂ ਆਪਣੀ ਐਕਸ ਵਾਈਫ ਦੇ ਉੱਤੇ ਬਹੁਤ ਹੀ ਜ਼ਿਆਦਾ ਅ, ਗੰਭੀਰ ਰੂਪ ਵਿੱਚ ਜ਼ਖਮੀ ਕਰਨ ਦੇ ਇਲਜ਼ਾਮ ਲੱਗੇ ਅਤੇ ਅਟੈਂਪਟ ਟੂ ਮਰਡਰ ਦੇ ਚਾਰਜੇਸ ਲੱਗੇ। ਉਸ ਦੀ ਪਤਨੀ ਫਿਲਹਾਲ ਅ, ਇਲਾਜ ਅਧੀਨ ਦੱਸੀ ਜਾ ਰਹੀ ਹੈ ਤੇ ਉਸ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਫਿਲਹਾਲ ਮਿਤੇਸ਼ ਦੇ ਵੱਲੋਂ auckland ਹਾਈ ਕੋਰਟ ਦੇ ਵਿੱਚ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਕਬੂਲਿਆ ਗਿਆ ਤੇ ਨਵੰਬਰ ਮਹੀਨੇ ਦੇ ਵਿੱਚ ਉਸ ਨੂੰ ਸਜ਼ਾ ਸੁਣਾਈ ਜਾਵੇਗੀ।